ਖੰਨਾ ਪੁਲਿਸ ਦੀ ਜਿਹੜੀ ਸਾਡੀ ਇੱਕ ਮਾੜੇ ਅਨਸਰਾਂ ਦੇ ਵਿਰੁੱਧ ਇੱਕ ਮੁਹਿੰਮ ਕੰਟੀਨਿਊ ਜਾਰੀ ਹੈ, ਉਹਦੇ ਤਹਿਤ ਹੀ ਸਾਨੂੰ ਪਿਛਲੇ ਦਿਨੀਂ ਵਧੀਆ ਸਫਲਤਾ ਮਿਲੀ ਹੈ, ਜਦੋਂ under the supervision of SPD Saurabh Jindal, DSPD Sukhamrit, DSP Payal Nikhil Garg ਔਰ ਸਾਡੀ ਐਂਟੀ ਨਾਰਕੋਟਿਕ ਸੈੱਲ 2, ਉਹਦੇ ਨਾਲ ਸਾਡੀ CIA team with inspector Amandeep ਔਰ ਐਸਐਚਓ ਦੋਰਾਹਾ ਇੰਸਪੈਕਟਰ ਰੋਹਿਤ ਸ਼ਰਮਾ, ਸਾਡੀ ਜੁਆਇੰਟ ਐਫਰਟਸ ਨਾਲ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲੀ ਇੰਟਰਸਟੇਟ ਗਿਰੋਹ ਦਾ ਅਸੀਂ ਪਰਦਾਫਾਸ਼ ਕੀਤਾ ਤੇ ਉਸ ਦੇ ਨਾਲ ਸਾਨੂੰ ਇਸ ਕੇਸ 'ਚ ਪੰਜ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਸਾਨੂੰ ਪੰਜ ਨਜਾਇਜ਼ ਅਸਲੇ ਔਰ ਸੱਤ ਜ਼ਿੰਦਾ ਕਾਰਤੂਸ ਇਹਦੇ 'ਚ ਬਰਾਮਦ ਹੋਏ ਹੈ। ਉਹਦੀ ਡਿਟੇਲ 'ਚ ਮੈਂ ਦੱਸਣਾ ਚਾਹੂੰਗੀ ਜੀ ਕਿ 14 ਮਾਰਚ ਨੂੰ ਥਾਣਾ ਦੋਰਾਹੇ ਦੀ ਪੁਲਿਸ ਪਾਰਟੀ ਨੇ ਇੱਕ ਮੋਬਾਈਲ ਨਾਕਾਬੰਦੀ ਕੀਤੀ ਹੋਈ ਸੀਗੀ ਕੱਦੋਂ ਚੌਂਕ ਕੋਲ, ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਿਵਮ ਨਾਂ ਦਾ ਵਿਅਕਤੀ, ਜਿਹੜਾ ਥਾਣਾ ਬੰਨਾ ਦੇਵੀ, ਜ਼ਿਲ੍ਹਾ ਅਲੀਗੜ੍ਹ, ਯੂਪੀ ਦਾ ਰਹਿਣ ਵਾਲਾ ਹੈ, ਉਹਦੇ ਕੋਲ ਨਜਾਇਜ਼ ਅਸਲਾ ਹੋ ਸਕਦਾ। ਸੋ ਉਹਨੂੰ ਸ਼ੱਕ ਦੇ ਬਿਨਾਂ 'ਤੇ ਇੰਟਰਸੈਪਟ ਕੀਤਾ ਗਿਆ ਤੇ ਉਹਦੇ 'ਤੇ ਮੁਕੱਦਮਾ number 30, FIR number 31 dated 14/3/2024 under 25, 54, 59 Arms Act ਥਾਣਾ ਦੋਰਾਹਾ ਰਜਿਸਟਰ ਕੀਤਾ ਗਿਆ ਤੇ ਉਹਦੀ ਤਲਾਸ਼ੀ 'ਚ ਸਾਨੂੰ ਦੋ ਪਿਸਟਲ 32 ਬੋਰ ਬਰਾਮਦ ਹੋਈਆਂ। ਤੇ ਜਦੋਂ ਇਹ ਸ਼ੁਭਮ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਇੱਕ ਮੋਹਨ ਦੇਵ ਉਰਫ ਮੋਹਨ ਪੰਡਿਤ, ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ, ਉਹਦੇ ਕਹਿਣ 'ਤੇ ਉਹਨੇ ਜਿਹੜੇ ਦੋ ਅਸਲੇ ਹੈ, ਇੱਕ ਕਰਨਬੀਰ ਸਿੰਘ ਉਰਫ ਕਰਨ, ਇਹਨੂੰ ਦੇਣੇ ਸੀ। ਇਸ ਬਿਹਾਫ 'ਤੇ ਅਸੀਂ ਅੱਗੇ ਕਰਨਬੀਰ ਸਿੰਘ ਉਰਫ ਕਰਨ, ਜਿਹੜਾ ਥਾਣਾ ਕੰਬੋਹ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਮੁਕੱਦਮੇ 'ਚ ਨੋਮੀਨੇਟ ਕੀਤਾ ਤੇ ਉਸੇ ਦਿਨ ਹੀ ਉਹਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ ਤੇ ਉਹਦੀ ਨਿਸ਼ਾਨਦੇਹੀ 'ਤੇ ਸਾਨੂੰ ਇੱਕ ਪਿਸਟਲ ਹੋਰ 32 ਬੋਰ ਬਰਾਮਦ ਹੋਈ। ਇਸ ਤੋਂ ਬਾਅਦ ਸਾਡੀ ਟੀਮ ਨੇ ਮੋਹਨ ਦੇਵ ਉਰਫ ਮੋਹਨ ਪੰਡਿਤ, ਇਹਨੂੰ ਦਿੱਲੀ ਤੋਂ ਆਫਟਰ ਨੋਮੀਨੇਸ਼ਨ ਨੋਮੀਨੇਟ ਕਰਕੇ ਪਰਚੇ 'ਚ ਦਿੱਲੀ ਤੋਂ ਅਰੈਸਟ ਕੀਤਾ। ਤੇ ਜਦੋਂ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੀ, ਸਾਨੂੰ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜਾ ਸ਼ਿਵਮ ਹੈ, ਉਹਨੇ ਇੱਕ ਪਿਸਟਲ ਆਕਾਸ਼ਦੀਪ ਸਿੰਘ ਉਰਫ ਆਕਾਸ਼, ਵਾਸੀ ਸਰਾਏ ਅਮਾਨਤ ਖਾਂ, ਥਾਣਾ ਤਰਨਤਾਰਨ, ਉਹਨੂੰ ਦਿੱਤਾ ਸੀਗਾ ਤਾਂ ਔਰ ਇੱਕ ਹੋਰ ਪਿਸਟਲ ਬਲਜੀਤ ਸਿੰਘ ਉਰਫ ਜੀਤਾ, ਵਾਸੀ ਅਗੇਨ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਇਹਨਾਂ ਨੂੰ ਦਿੱਤੇ, ਸਪਲਾਈ ਕੀਤੇ ਸੀ। ਇਸ ਬੇਸ 'ਤੇ ਅਸੀਂ ਆਪਣੀ ਸਪੈਸ਼ਲ ਟੀਮ ਨੂੰ ਤਰਨਤਾਰਨ ਭੇਜਿਆ ਤਾਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਰੈਸਟ ਕੀਤਾ ਆਫਟਰ ਨੋਮੀਨੇਸ਼ਨ ਔਰ ਇਹਨਾਂ ਦੋਨਾਂ ਤੋਂ ਸਾਨੂੰ ਦੋ ਪਿਸਟਲ 32 ਬੋਰ ਔਰ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ। ਸੋ ਇਸ ਤਰ੍ਹਾਂ ਪਹਿਲੀ ਕੜੀ ਜਿਹੜੀ ਅਸੀਂ ਸ਼ਿਵਮ ਫੜਿਆ ਸੀ, ਉਹਨੂੰ ਅਸੀਂ ਉਸੇ 'ਤੇ ਨਹੀਂ ਰੱਖਿਆ। ਅਸੀਂ ਬੈਕਵਰਡ ਫਾਰਵਰਡ ਲਿੰਕੇਜ 'ਚ ਜਾਂਦੇ ਹੋਏ ਸਾਡੀ anti narcotic team, CIA team ਔਰ ਦੋਰਾਹਾ ਪੁਲਿਸ, ਸਾਰਿਆਂ ਨੇ ਕੋਆਰਡੀਨੇਟਿਡ ਐਕਸ਼ਨ ਦੇ ਤਹਿਤ ਅਸੀਂ ਇਸ ਕੇਸ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਤੇ ਅੱਗੇ ਸਾਨੂੰ ਪੰਜ ਅਸਲੇ ਬਰਾਮਦ ਹੋਏ ਹੈ। ਔਰ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਮੈਂ ਦੱਸਣਾ ਚਾਹਾਂਗੀ, ਜਿਹੜਾ ਸ਼ਿਵਮ ਹੈ, ਇਹਦੇ ਤੇ ਆਲਰੇਡੀ ਇੱਕ 2020 ਚ NDPS ਦਾ ਪਰਚਾ ਰਜਿਸਟਰਡ ਹੈਗਾ ਉੱਤਰਾਖੰਡ ਵਿੱਚ। ਕਰਨਵੀਰ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਇਹਦੇ ਤੇ ਵੀ ਇੱਕ 2020 ਚ ਹੀ NDPS ਦਾ ਪਰਚਾ ਦਰਜ ਹੈ ਸੈਕਟਰ 79 ਮੋਹਾਲੀ STF 'ਚ। ਔਰ ਜਿਹੜਾ ਮੋਹਨ ਪੰਡਿਤ ਦਿੱਲੀ ਦਾ ਹੈਗਾ, ਇਹਦੇ ਤੇ 2023 ਚ ਇੱਕ NDPS arms act ਦਾ ਮੁਕੱਦਮਾ ਦਰਜ ਹੋਇਆ ਹੈ, ਥਾਣਾ ਲੋਧਾ ਅਲੀਗੜ੍ਹ ਵਿੱਚ। ਸੋ ਬੇਸਿਕਲੀ ਇਸ ਕੇਸ 'ਚ ਸਾਨੂੰ ਪੰਜਾਬ ਦੇ ਵੀ, ਦਿੱਲੀ ਦੇ ਵੀ, ਇਸ ਤਰ੍ਹਾਂ ਵੱਖ-ਵੱਖ ਦੇ ਵਸਨੀਕ ਅਸੀਂ ਅਰੈਸਟ ਕੀਤੇ, ਜਿਨ੍ਹਾਂ ਨੇ ਇਹਨਾਂ ਅਸਲਿਆਂ ਨੂੰ ਕਿਸੇ ਮਾੜੇ ਕੰਮ 'ਚ ਹੀ ਵਰਤਣਾ ਸੀਗਾ। ਸੋ ਇਸ ਤਰ੍ਹਾਂ ਅਸੀਂ ਇੱਕ ਕ੍ਰਿਮੀਨਲ ਐਕਟੀਵਿਟੀ ਨੂੰ ਪ੍ਰੀਐਮਪਟ ਕੀਤਾ ਤੇ ਸਾਡੀ ਇਹੀ ਮੁਹਿੰਮ, specially now that election code ਲੱਗਿਆ, ਇਹ ਹੋਰ ਵੀ ਜ਼ਿਆਦਾ ਇਹਨੂੰ ਅਸੀਂ ਐਕਟੀਵੇਟ ਕਰਾਂਗੇ ਤੇ ਜਾਰੀ ਰੱਖਾਂਗੇ। ਜੀ, ਇਹਨਾਂ ਦੀ ਯੰਗੈਸਟ 19 ਸਾਲ ਦਾ ਹੈ ਔਰ ਜਿਹੜਾ ਸਭ ਤੋਂ ਜ਼ਿਆਦਾ ਉਮਰ 35 ਸਾਲ ਹੈ। ਔਰ ਜੋ ਸਾਨੂੰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੈ, ਜਿਹੜਾ ਵਨ ਆਫ the accused, ਉਹਨੂੰ ਇੰਸਟਾਗ੍ਰਾਮ, ਜਿਵੇਂ ਮੈਂ ਪਹਿਲਾਂ ਵੀ ਕਈ ਕੇਸਿਸ 'ਚ ਦੱਸਿਆ, ਸੋ ਇਹ ਸੋਸ਼ਲ ਮੀਡੀਆ ਨੂੰ ਕਾਫੀ ਵਰਤਦੇ ਅੱਜ ਕੱਲ੍ਹ ਅਸਲੇ ਦੀ ਸਪਲਾਈ ਲਈ। ਔਰ ਇਹ ਬੇਸਿਕਲੀ ਇਹ ਅਸਲਾ ਯੂਪੀ ਦਾ ਹੈਗਾ ਜੀ, ਇਹ ਮੱਧ ਪ੍ਰਦੇਸ਼ ਲਿੰਕ ਨਹੀਂ ਆਇਆ। ਸੋ ਅਗੇਨ ਇਹਨਾਂ ਦੇ ਕਾਫੀ ਉਹ ਕਮਰਸ਼ੀਅਲ ਵੀ ਪਰਪਸ ਹੁੰਦੇ ਆ, ਸਸਤਾ ਲੈ ਕੇ ਅੱਗੇ ਵੇਚਦੇ ਆ ਜ਼ਿਆਦਾ ਕੀਮਤ 'ਚ।
ਤਿੰਨ ਸਟੂਡੈਂਟ ਵੀ ਹੈ?
ਸਟੂਡੈਂਟ ਤਾਂ ਨਹੀਂ ਹੈਗੇ ਜੀ, ਤਿੰਨ ਤਾਂ ਡਰਾਈਵਰ ਇਹਨਾਂ 'ਚ ਔਰ ਦੋ ਕੁਝ ਵੀ ਕੰਮ ਨਹੀਂ ਕਰਦੇ।
ਮੈਡਮ, ਮੇਨ ਪੁਆਇੰਟ ਕਿ ਇੱਥੇ ਸਪਲਾਇਰ ਜਿਹੜਾ ਰੱਖਿਆ ਜੀ, ਰਾਜਧਾਨੀ ਜਿਵੇਂ ਦਿੱਲੀ ਇੱਕ ਫੜਿਆ ਜੀ, ਉੱਥੋਂ ਕੋਈ ਇਹਨਾਂ ਦੀ ਇੰਟੈਂਸ਼ਨ ਹੋਵੇ ਇਸ ਤਰ੍ਹਾਂ ਕੋਈ ਮਾਹੌਲ ਖਰਾਬ ਕਰਨ ਦੀ ਜਾਂ ਕੀ?
ਹਾਂਜੀ। ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ, ਬਟ ਡੈਫੀਨਿਟਲੀ ਜਿਹੜਾ ਦਿੱਲੀ ਤੋਂ ਅਸੀਂ ਦੁਰਾਹੇ 'ਚ ਫੜਿਆ, ਉਹਨੇ ਅੱਗੇ ਅੰਮ੍ਰਿਤਸਰ ਦੇਣਾ ਸੀ, ਅੰਮ੍ਰਿਤਸਰ ਵਾਲੇ ਨੇ ਅੱਗੇ ਪਹਿਲਾਂ ਸਪਲਾਈ ਕਰ ਚੁੱਕਾ ਸੀ। ਬੇਸਿਕਲੀ ਪਿੱਛੋਂ ਸਸਤੇ ਹਿੰਟਰਲੈਂਡ ਤੋਂ ਮੈਨੂਫੈਕਚਰ ਕਰਾ ਕੇ ਅੱਗੇ ਡਬਲ ਜਿਵੇਂ ਵੇਚਦੇ ਆ, ਔਰ ਸਾਡਾ ਯੂਥ ਇਹਦੇ ਤੋਂ ਜਿਹੜੇ ਅਟਰੈਕਟ ਹੁੰਦਾ ਹੈ ਉਹਨਾਂ ਨੂੰ, ਕਿਉਂਕਿ ਕਈਆਂ ਤੇ ਤਾਂ ਕੋਈ ਪੁਰਾਣਾ FIR ਵੀ ਨਹੀਂ ਹੈ। ਜਿਹੜੇ ਤਰਨ ਤਾਰਨ ਵਾਲੇ ਲੜਕੇ ਆ ਦੋਨੋਂ, ਉਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ, ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਕੋਈ ਗੈਂਗਸਟਰ ਨਾਲ ਲਿੰਕ ਵੀ ਕਿਸੇ
ਨਹੀਂ ਜੀ, ਹਾਲੇ ਤੱਕ ਤਾਂ ਇੱਦਾਂ ਦਾ ਕੁਝ ਸਾਹਮਣੇ ਨਹੀਂ ਆਇਆ।